ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ Pure Patiala Shahi Pagg ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਲੈਣਾ ਹੈ। ਇੱਕ ਵਾਰ ਫੋਲਡ ਕਰਨ ਦੇ ਬਾਅਦ ਚੋਂ ਆਪਾਂ ਲੜ ਨੂੰ ਸੈੱਟ ਕਰਾਂਗੇ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਖਿੱਚ ਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਲ ਲੈਣਾ ਹੈ। ਇੱਕ ਵਾਰ ਫੋਲਡ ਕਰਨ ਦੇ ਬਾਅਦ ਚੰਗੀ ਤਰ੍ਹਾਂ ਆਪਾਂ ਨੇ ਆਪਣੇ ਲੜ ਨੂੰ ਖਿਲਾਰ ਲੈਣਾ ਹੈ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਕਿਉਂਕਿ ਇਹ ਪਟਿਆਲਾ ਸ਼ਾਹੀ ਪੱਗ ਹੈ, ਇਸ ਲਈ ਇਸ ਪੱਗ ਦੇ ਵਿੱਚ ਜਿਹੜੇ ਪੇਚ ਹੋਣਗੇ ਉਹਨਾਂ ਦਾ ਫਾਸਲਾ 1 ਜਾਂ 1.5 ਇੰਚ ਦਾ ਹੋਵੇਗਾ ਜੀ। ਜਿੰਨਾ ਫਾਸਲਾ ਆਪਣੇ ਜੂੜੇ ਵਾਲੇ ਪੇਚਾਂ ਦੀ ਸਾਈਡ ਹੋਵੇਗਾ, ਉਨਾ ਹੀ ਫਾਸਲਾ ਆਪਣੇ ਉੱਪਰਲੇ ਪੇਚਾਂ ਵਾਲੀ ਸਾਈਡ ਦੇ ਵਿੱਚ ਵੀ ਹੋਣਾ ਚਾਹੀਦਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਹੁਣ ਜਿਹੜਾ ਆਪਾਂ ਇਸ ਦੇ ਦੋ ਹੀ ਪੰਨਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਲੈਣਾ ਹੈ। ਇੱਕ ਵਾਰ ਫੋਲਡ ਕਰਨ ਦੇ ਬਾਅਦ ਆਪਾਂ ਇਸ ਨੂੰ ਲੜ ਨੂੰ ਚੰਗੀ ਤਰ੍ਹਾਂ ਖੋਲ ਲੈਣਾ ਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਇਸ ਪੇਚ ਦੀ ਵੀ ਸਫਾਈ ਜਿਹੜੀ ਕਰ ਲਵਾਂਗੇ। ਅਤੇ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਜਿਹੜਾ ਸੈੱਟ ਕਰ ਲਵਾਂਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਵਾਰ ਇਸ ਦੇ ਦੋ ਹੀ ਪੰਨਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਨੇ ਅੱਖ ਤੱਕ ਖੋਲ ਲੈਣਾ ਹੈ। ਵਾਧੂ ਕੱਪੜੇ ਨੂੰ ਆਪਾਂ ਨੇ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਣਾ ਹੈ ਜੀ। ਇਸ ਲੜ ਨੂੰ ਇੱਕ ਵਾਰ ਫੋਲਡ ਕਰਨ ਦੇ ਬਾਅਦ ਆਪਾਂ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚ ਲੈਣਾ ਹੈ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ, ਸੈੱਟ ਕਰ ਲੈਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਇਸ ਪੇਚ ਦੀ ਵੀ ਜਿਹੜੀ ਸਫਾਈ ਆ ਜਿਹੜੀ ਕਰ ਲਵਾਂਗੇ ਜੀ।
ਅਤੇ ਜਿਹੜੇ ਆਪਾਂ ਇਸ ਤੋਂ ਪਹਿਲਾਂ ਲੜ ਲਗਾਏ ਉਹਨਾਂ ਦੀ ਵੀ ਜਿਹੜੀ ਸਫਾਈ ਆਪਾਂ ਨੇ ਕਰ ਲੈਣੀ ਹੈ ਜੀ। ਜੇ ਆਪਾਂ ਗੱਲ ਕਰੀਏ ਇਸ ਪੱਗ ਦੀ ਲੈਂਥ ਦੀ ਤਾਂ ਇਸ ਪੱਗ ਦੀ ਲੈਂਥ ਜਿਹੜੀ 7.5 ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਰੂਫੀ ਵੈਲ ਕੱਪੜੇ ਦੇ ਵਿੱਚ ਪੱਗ ਬੰਨ੍ਹਦੇ ਹੋ ਤਾਂ ਤੁਸੀਂ ਉਸ ਪੱਗ ਦੇ ਵਿੱਚ ਵੀ, ਉਸ ਕੱਪੜੇ ਦੇ ਵਿੱਚ ਵੀ ਜਿਹੜੀ ਇਹ ਪੱਗ ਆ ਉਹ ਬੰਨ੍ਹ ਸਕਦੇ ਹੋ ਜੀ। ਇਸ ਦੇ ਜੂੜੇ ਵਾਲੀ ਸਾਈਡ ਕੁੱਲ 6 ਪੇਚ ਆਉਣਗੇ ਜੀ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਕੁੱਲ 5 ਪੇਚ ਆਉਣਗੇ ਜੀ। ਜਿਹੜਾ ਆਪਾਂ ਅਗਲਾ ਲੜ ਹੋਵੇਗਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਕੇ ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਵਾਰ ਉੱਪਰਲੇ ਪੱਲੇ ਨੂੰ ਆਪਾਂ ਨੇ ਅੱਧੀ ਅੱਖ ਤੱਕ ਖੋਲ ਲੈਣਾ ਹੈ ਜੀ। ਇੱਕ ਵਾਰ ਫੋਲਡ ਕਰਕੇ ਆਪਾਂ ਨੇ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚ ਲੈਣਾ ਹੈ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਢਾਲਦੇ ਹੋਏ ਲਗਾ ਦੇਣਾ ਹੈ ਜੀ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਜਿੰਨਾ ਫਾਸਲਾ ਆਪਣੇ ਜੂੜੇ ਵਾਲੀ ਸਾਈਡ ਦੇ ਪੇਚਾਂ ਦਾ ਹੈ ਉਨਾ ਹੀ ਬਰਾਬਰ ਫਾਸਲਾ ਆਪਣੇ ਉੱਪਰਲੇ ਪੇਚਾਂ ਦਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਇਸ ਪੇਚ ਦੀ ਵੀ ਜਿਹੜੀ ਸਫਾਈ ਕਰ ਲਵਾਂਗੇ ਅਤੇ ਉੱਪਰਲੇ ਪੇਚਾਂ ਨੂੰ ਸੈੱਟ ਕਰ ਲਵਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਹੁਣ ਆਪਾਂ ਬਾਅਦ ਨਾਲ ਜਿਹੜੀ ਆਪਣੇ ਪੇਚ ਹੋਣਗੇ ਉਹਨਾਂ ਦੀ ਸਫਾਈ ਕਰ ਲੈਣੀ ਹੈ ਜੀ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਵਾਰ ਜਿਹੜਾ ਉੱਪਰਲਾ ਪੱਲਾ ਹੋਵੇਗਾ ਉਸ ਨੂੰ ਆਪਾਂ ਅੱਧੀ ਅੱਖ ਤੋਂ ਵੱਧ ਖੋਲਾਂਗੇ, ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਜੀ। ਉੱਪਰਲੀ ਸਾਈਡ ਦੇ ਪੇਚ ਦੀ ਚੰਗੀ ਤਰ੍ਹਾਂ ਸੈਟਿੰਗ ਕਰ ਲਵਾਂਗੇ ਤੇ ਇੱਕ ਵਾਰ ਫੋਲਡ ਕਰਨ ਦੇ ਬਾਅਦ ਆਪਾਂ ਇਸ ਲੜ ਨੂੰ ਸੈੱਟ ਕਰ ਲੈਣਾ ਹੈ ਅਤੇ ਦੂਜੀ ਵਾਰ ਫੋਲਡ ਕਰਨ ਦੇ ਬਾਅਦ 'ਚੋਂ ਹੱਥ ਫੇਰਦੇ ਹੋਏ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਉਸ ਤੋਂ ਪਹਿਲਾਂ ਆਪਾਂ ਉੱਪਰਲੀ ਪੇਚਾਂ ਵਾਲੀ ਸਾਈਡ ਦੇ ਪੇਚਾਂ ਨੂੰ ਜਿਹੜਾ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਅਤੇ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ ਜੀ।
ਜੇਕਰ ਕਿਸੇ ਸਾਈਡ ਤੋਂ ਆਪਣਾ ਜਿਹੜਾ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ, ਉਸ ਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਅੰਦਰਲੀ ਸਾਈਡ ਨੂੰ ਕਰ ਦੇਵਾਂਗੇ ਜੀ। ਹੁਣ ਆਪਾਂ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਜਿਹੜਾ ਸੈੱਟ ਕਰ ਲਵਾਂਗੇ ਜੀ। ਪੇਚਾਂ ਨੂੰ ਆਪਾਂ ਚੰਗੀ ਤਰ੍ਹਾਂ ਬੈਕ ਸਾਈਡ ਤੋਂ ਜਿਹੜਾ ਪੇਚਾਂ ਦੀ ਸਫਾਈ ਕਰ ਲਵਾਂਗੇ। ਹੁਣ ਆਪਾਂ ਆਪਣੇ ਪੇਚਾਂ ਨੂੰ ਥੋੜ੍ਹਾ ਜਿਹਾ 3D ਕਰਾਂਗੇ, ਜਿਸ ਦੇ ਨਾਲ ਆਪਣੇ ਪੇਚ ਨੇ ਜਿਹੜੇ ਦੇਖਣ ਦੇ ਵਿੱਚ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ। ਉਂਗਲੀ ਅਤੇ ਅੰਗੂਠੇ ਦੇ ਨਾਲ ਆਪਾਂ ਪੇਚਾਂ ਨੂੰ ਦੱਬਣਾ ਹੈ, ਜਿਸ ਦੇ ਨਾਲ ਪੇਚ ਜਿਹੜੇ 3D ਹੋ ਜਾਣਗੇ। ਜਿਹੜੇ ਆਪਾਂ ਉਂਗਲੀ ਅਤੇ ਅੰਗੂਠੇ ਨੂੰ ਕਿਸ ਤਰੀਕੇ ਨਾਲ ਦੱਬਣਾ ਹੈ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਕਲਗੀ ਲੜ ਲਗਾਉਣ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਢੱਕ ਲਵਾਂਗੇ। ਜਿਹੜਾ ਆਪਾਂ ਸਿਰ ਦੇ ਸੈਂਟਰ 'ਚੋਂ ਸਭ ਤੋਂ ਪਹਿਲਾਂ ਲੜ ਲਿਆ ਸੀ, ਉਸ ਦੇ ਨਾਲ ਆਪਾਂ ਸਿਰ ਢਕਾਂਗੇ ਜੀ। ਪਹਿਲਾਂ ਆਪਾਂ ਉਸ ਲੜ ਨੂੰ ਚੰਗੀ ਤਰ੍ਹਾਂ ਸਿਰ ਦੇ ਉੱਤੇ ਖਿਲਾਰ ਲੈਣਾ ਹੈ ਅਤੇ ਜਿਹੜਾ ਆਪਾਂ ਛੇਵਾਂ ਪੇਚਾਂ ਵਾਲੀ ਸਾਈਡ ਤੋਂ ਛੇਵਾਂ ਲੜ ਲਗਾਇਆ ਸੀ, ਉਸ ਦੇ ਥੱਲੇ ਇਸ ਲੜ ਨੂੰ ਜਿਹੜਾ ਦੱਬ ਦੇਣਾ ਹੈ ਜੀ। ਪਹਿਲਾਂ ਆਪਾਂ ਉਂਗਲੀਆਂ ਦੇ ਨਾਲ ਛੇਵੇਂ ਲੜ ਦੇ ਥੱਲੇ ਦੱਬਾਂਗੇ। ਜੇਕਰ ਆਪਣਾ ਸਿਰ ਆ ਜਿਹੜਾ ਤਾਂ ਵੀ ਨੰਗਾ ਰਹਿ ਜਾਂਦਾ, ਤਾਂ ਆਪਾਂ ਉਸ ਨੂੰ ਬਾਅਦ ਦੇ ਨਾਲ ਜਿਹੜਾ ਉਸ ਲੜ ਦੇ ਥੱਲੇ ਦੱਬ ਦੇਵਾਂਗੇ। ਅਤੇ ਦੂਜੀ ਸਾਈਡ ਤੋਂ ਆਪਾਂ ਜਿਹੜਾ ਉੱਪਰਲੀ ਸਾਈਡ ਵਾਲੇ ਪੇਚਾਂ 'ਚੋਂ ਜਿਹੜਾ ਸਭ ਤੋਂ ਪਹਿਲਾ ਪੇਚ ਸੀ, ਉਸ ਦੇ ਥੱਲੇ ਆਪਾਂ ਵਾਧੂ ਕੱਪੜੇ ਨੂੰ ਦੱਬ ਦੇਵਾਂਗੇ। ਇਸ ਤਰੀਕੇ ਨਾਲ ਆਪਣਾ ਸਿਰ ਆ ਜਿਹੜਾ ਕੰਪਲੀਟ ਕਵਰ ਹੋ ਜਾਵੇਗਾ ਜੀ। ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੇ ਆਪਣੇ ਛੇਵੇਂ ਲੜ ਦੀ ਨੋਕ ਬਣਦੀ ਹੈ, ਉੱਥੇ ਪੱਗ ਪੈਨ ਲਗਾਵਾਂਗੇ ਜੀ। ਕਲਗੀ ਲੜ ਦੇ ਹੁਣ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ। ਉੱਪਰ ਵਾਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਅਤੇ ਥੱਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਆਪਾਂ ਫੋਲਡ ਕਰ ਲਵਾਂਗੇ ਜੀ। ਅਤੇ ਛੇਵੇਂ ਲੜ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਇੱਕ ਵਾਰ ਇਸ ਉੱਤੇ ਹੱਥ ਫੇਰ ਲੈਣਾ ਹੈ। ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਜੀ।
ਅਤੇ ਇਸ ਦੇ ਉੱਪਰਲੀ ਸਾਈਡ ਜੇਕਰ ਵਲ ਹੋਣਗੇ, ਉਸ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ। ਅਤੇ ਪੱਗ ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਘੁਮਾ ਦੇਣਾ ਹੈ ਜੀ। ਅਤੇ ਇਸ ਦੇ ਵਿੱਚ ਵਲਾਂ ਨੂੰ ਸੈੱਟ ਕਰਕੇ ਆਪਾਂ ਜਿਹੜਾ ਛੇਵਾਂ ਲੜ ਲਗਾਇਆ ਸੀ, ਉਸ ਦੇ ਥੱਲੇ ਇਸ ਲੜ ਨੂੰ ਦੱਬ ਦੇਣਾ ਹੈ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਹੈ, ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਸਿਰਫ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ। ਹੁਣ ਆਪਾਂ ਆਪਣੇ ਉੱਪਰਲੇ ਪੇਚਾਂ ਵੱਲ ਨੂੰ ਸੈੱਟ ਕਰਾਂਗੇ। ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ, ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਜਿਹੜਾ ਬੈਕ ਸਾਈਡ ਤੇ ਲੜ ਨੂੰ ਲਗਾ ਦੇਣਾ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪੱਗ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜਲਦੀ ਹੀ ਮਿਲਾਂਗੇ ਨਵੀਂ ਵੀਡੀਓ ਵਿੱਚ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।